ਕਿਸਾਨਾਂ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਦਿੱਲੀ ਜਾ ਰਹੇ ਨੇ ਆਪਣੀਆਂ ਮੰਗਾਂ ਨੂੰ ਮਨਾਉਣ ਦੇ ਲਈ, ਜਿਹੜੀਆਂ ਕਿ 2020 ਦੇ ਧਰਨੇ ਦੌਰਾਨ ਰਹਿ ਚੁੱਕੀਆਂ ਸੀ ਅੰਦੋਲਨ ਤੋਂ ਬਾਅਦ। ਪਰ ਹੁਣ ਤਸਵੀਰ ਤੁਹਾਨੂੰ ਦਿਖਾਉਂਦੇ ਆ, ਇਹ ਤਸਵੀਰ ਜਿਹੜੀ ਪੰਜਾਬ ਵਾਲਾ ਪਾਸਾ ਹੈਗਾ, ਜਿਹੜਾ ਅਸੀਂ ਇਸ ਸਮੇਂ Sangrur ਦੇ ਖਨੌਰੀ 'ਚ ਖੜੇ ਆਂਗੇ, ਸੁਨਸਾਨ ਨਜ਼ਰ ਆ ਰਹੀ ਹੈ ਰੋਡਾਂ ਦੇ ਉੱਪਰ ਕਿਉਂਕਿ ਟ੍ਰੈਫਿਕ ਬਦਲ ਦਿੱਤੀ ਗਈ ਹੈ। ਪਰ ਦੂਜੇ ਪਾਸੇ ਤੁਸੀਂ ਤਸਵੀਰਾਂ ਦੇਖੋ, ਇਹ ਜਿਹੜੀ ਕਹਿ ਸਕਦੇ ਹਾਂ ਪੱਥਰ ਦੀਆਂ ਜਿਹੜੀਆਂ ਸਲੈਬਾਂ ਨੇ ਜਿਹੜੀਆਂ ਉਹ ਲਾ ਦਿੱਤੀਆਂ ਗਈਆਂ ਨੇ, ਉਸ ਦੇ ਵਿੱਚ ਸੀਮੈਂਟ ਦੇ ਜਿਹੜਾ ਸੀਮੈਂਟ ਸਰੀਆ ਜਿਹੜਾ ਪਾਇਆ ਗਿਆ ਗਾ। ਉਸ ਤੋਂ ਬਾਅਦ ਇੱਕ ਲੇਅਰ ਹੋਰ ਅੱਗੇ ਤਿੰਨ ਲੇਅਰਾਂ ਨੇ ਜਿਹੜੀਆਂ ਇਹਦੇ ਵਿੱਚ ਮਿੱਟੀ ਸੀਮੈਂਟ ਭਰਿਆ ਜਾਊਗਾ ਤਾਂ ਜੋ ਕਿਸਾਨਾਂ ਦੇ ਟਰੈਕਟਰ ਨਾ ਜਾਣ। ਲੋਹੇ ਦੇ ਰੋਡ ਬਣਾਏ ਗਏ ਨੇ, ਰੋਡ ਲਾਏ ਗਏ ਨੇ, ਤੁਸੀਂ ਦੇਖੋ ਬਿਲਕੁਲ ਨਾਲ, ਤਾਂ ਜੋ ਜਿਹੜੇ ਜੇ ਅਗਰ ਕਿਸਾਨ ਟਰੈਕਟਰਾਂ ਦੀ ਮਦਦ ਦੇ ਨਾਲ ਇਹਨਾਂ ਨੂੰ ਹਟਾਉਣਾ ਚਾਹੁੰਦੇ ਨੇ ਤਾਂ ਉਹ ਨਾ ਹਟਾ ਸਕਣ। ਉਸ ਤੋਂ ਅੱਗੇ ਸਾਹਮਣੇ ਮੈਂ ਚਾਹੂੰਗਾ ਕਿ ਤਸਵੀਰਾਂ ਤੁਹਾਨੂੰ ਅੱਗੇ ਦਿਖਾਈਆਂ ਜਾਣ ਕਿ ਅੱਗੇ ਜਿਹੜੇ ਕੰਟੇਨਰ ਨੇ ਜਿਹੜੇ ਵੱਡੇ ਟਰੋਲਿਆਂ ਦੇ ਉੱਪਰ ਰੱਖੇ ਜਾਂਦੇ ਨੇ, ਉਹਨਾਂ ਨੂੰ ਰੋਡ ਦੇ ਉੱਪਰ ਰੱਖਿਆ ਗਿਆ ਹੈਗਾ। ਉਦੋਂ ਅੱਗੇ ਜਿਹੜੀਆਂ ਮਸ਼ੀਨਾਂ ਨੇ ਜਿਹੜੀਆਂ ਉਹ ਲਾਈਆਂ ਗਈਆਂ ਨੇ, JCB ਮਸ਼ੀਨਾਂ ਖੜੀਆਂ ਨੇ। ਉਸ ਤੋਂ ਅੱਗੇ ਪੈਰਾਮਿਲਟਰੀ ਫੋਰਸ ਆ ਜਿਹੜੀ, ਉਹ ਫੋਰਸ ਵੀ ਜਿਹੜੀ ਤਾਇਨਾਤ ਕੀਤੀ ਗਈ ਹੈ। ਇਸ ਤੋਂ ਅੱਗੇ ਹਰਿਆਣਾ ਵੱਲ ਕੁਝ ਕਿਲੋਮੀਟਰ ਹੋਰ ਜਾ ਕੇ ਇੱਕ ਪੁਲ ਆਉਂਦਾ, ਨਹਿਰ ਦਾ ਪੁਲ ਆਉਂਦਾ, ਉੱਥੇ ਵੀ ਇਦੋਂ ਵੀ ਸਖਤ ਜਿਹੜੀ ਬੈਰੀਗੇਟਿੰਗ ਹੈਗਾ ਉਹ ਕੀਤੀ ਹੋਈ ਹੈ, ਕਿਉਂਕਿ ਜਦੋਂ 2020 ਦੇ ਵਿੱਚ ਕਿਸਾਨ ਗਏ ਤੇ ਤਾਂ ਉਸ ਸਮੇਂ ਇਸ ਜਗ੍ਹਾ ਦੇ ਉੱਪਰ ਸਿਰਫ ਛੋਟੇ ਪੱਥਰ ਸੀ, ਸਿਰਫ ਮਿੱਟੀ ਦੀ ਢੇਰ ਸੀ, ਪਰ ਉਹ ਕਿਸਾਨਾਂ ਦੇ ਟਰੈਕਟਰਾਂ ਨੇ ਪਰਾਂ ਕਰ ਦਿੱਤੇ ਸੀ, ਹਟਾ ਦਿੱਤੇ ਸੀ, ਕਿਸਾਨ ਨਿਕਲ ਗਏ ਸੀ। ਪਰ ਇਸ ਸਮੇਂ ਉਸ ਤਰੀਕੇ ਨੂੰ ਦੇਖਦੇ ਹੋਏ ਜਿਹੜਾ ਇਹ ਪਹਿਰਾ ਉਹ ਸਖਤ ਕੀਤਾ ਗਿਆ। ਇਹ ਤੁਸੀਂ ਦੇਖੋ ਕਿ ਪਹਿਲਾਂ ਇਸ ਤਰ੍ਹਾਂ ਦੀ ਬੈਰੀਕੇਡਿੰਗ ਨਹੀਂ ਹੁੰਦੀ ਸੀ। ਤੁਹਾਨੂੰ ਇਹ ਭੁਲੇਖਾ ਪਾ ਰਿਹਾ ਹੋਏਗਾ, ਇਹ ਕੋਈ ਇੰਟਰਨੈਸ਼ਨਲ ਬਾਰਡਰ ਨਹੀਂ ਹੈਗਾ, ਸਿਰਫ ਪੰਜਾਬ ਹਰਿਆਣਾ ਦਾ ਬਾਰਡਰ ਹੈ। ਸਿਰਫ ਕਿਸਾਨਾਂ ਨੂੰ ਰੋਕਣ ਦੇ ਲਈ ਇਹ ਸਭ ਕੁਝ ਜਿਹੜਾ ਇੱਥੇ ਹਰਿਆਣਾ ਵੱਲੋਂ, ਹਰਿਆਣਾ ਪੁਲਿਸ ਵੱਲੋਂ ਜਿਹੜਾ ਕੀਤਾ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਕਿ ਅੱਗੇ ਦੂਜੇ ਪਾਸੇ ਕਿਸ ਤਰ੍ਹਾਂ ਜਿਹੜਾ ਨਾਲ ਦੀ ਨਾਲ ਜਿਹੜੀ ਵੈਲਡਿੰਗ ਵੀ ਹੋ ਰਹੀ ਆ, ਇਹ ਨਹੀਂ ਕਿ ਇਕੱਲਾ ਇਸ ਤਰ੍ਹਾਂ ਵੈਲਡਿੰਗ ਕਰਕੇ ਪੂਰਾ ਰੋਡ ਆ ਜਿਹੜਾ ਉਸ ਨੂੰ ਬਲੌਕ ਕੀਤਾ ਜਾ ਰਿਹਾ। ਤੇ ਉਸ ਤੋਂ ਬਾਅਦ ਅੱਗੇ ਜਿਹੜਾ ਸੀਮੈਂਟ ਹੈ, ਮਿੱਟੀ ਆ, ਤਾਂ ਦੂਜੇ ਪਾਸੇ ਕਿਸਾਨ ਸਾਈਡਾਂ ਦੇ ਉੱਪਰ ਦੀ ਨਾ ਲੰਘ ਸਕਣ, ਵੀ ਸਾਈਡਾਂ ਤੇ ਨਾ ਲੰਘ ਜਾਵੇ, ਤਾਂ ਸਾਈਡਾਂ ਦੇ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਟੋਏ ਪੱਟੇ ਗਏ ਨੇ, ਜਿਹੜੇ JCB ਮਸ਼ੀਨਾਂ ਦੇ ਨਾਲ ਖੱਡੇ ਪਾ ਦਿੱਤੇ ਗਏ ਨੇ ਤਾਂ ਜੋ ਕਿਸੇ ਹੋਰ ਪਾਸੋਂ ਦੀ ਕਿਸਾਨ ਆਪਣਾ ਟਰੈਕਟਰ ਲੈ ਕੇ ਜਾਂ ਆਪਣਾ ਸਮਾਨ ਲੈ ਕੇ ਨਾਲ ਜਿਹੜਾ ਨਾ ਜਾ ਜਾਵੇ। ਤਾਂ ਇਸ ਤੋਂ ਕਈ ਕਿਲੋਮੀਟਰ ਅੱਗੇ ਹੋਰ ਇਸੇ ਤਰ੍ਹਾਂ ਦੇ ਸਖਤ ਪਹਿਰੇ ਨੇ ਜਿਹੜੇ ਹੈਗੇ ਨੇ। ਇਹ ਕੋਈ ਇਕੱਲਾ ਖਨੌਰੀ ਵਾਲੇ ਬਾਰਡਰ ਤੇ ਨਹੀਂ ਹੈਗਾ। ਅਗਰ ਤੁਸੀਂ ਸੰਭੂ ਬਾਰਡਰ ਦੀ ਗੱਲ ਕਰੋਗੇ, ਜਿੰਨੇ ਵੀ ਰਸਤੇ ਜਿਹੜੇ ਪੰਜਾਬ ਨੂੰ ਹਰਿਆਣਾ ਦੇ ਨਾਲ ਜੋੜਦੇ ਨੇ, ਉੱਥੇ ਇਸੇ ਤਰ੍ਹਾਂ ਦੀ ਸਖਤ ਪਹਿਰਾ, ਕਿਉਂਕਿ ਕਿਸਾਨ ਐਲਾਨ ਕਰ ਚੁੱਕੇ ਨੇ ਕਿ ਇਸੇ ਰੋਡ ਤੋਂ 12 ਤਰੀਕ ਨੂੰ ਕਿਸਾਨ ਜਥੇਬੰਦੀਆਂ ਦਿੱਲੀ ਵੱਲ ਕੂਚ ਕਰਨਗੀਆਂ, ਕਿਉਂਕਿ Sangrur ਦਾ ਇਹ ਜਿਹੜਾ ਮੇਨ ਹਾਈਵੇ ਆ, ਮੇਨ ਰੋਡ ਆ ਜਿਹੜਾ ਹਰਿਆਣੇ ਨਾਲ ਜੋੜਦਾ ਹੈਗਾ, ਇਸ ਨੂੰ ਲੈ ਕੇ ਸਖਤ ਪਹਿਰਾ ਜਿਹੜਾ ਉਹ ਇੱਥੇ ਪੁਲਿਸ ਵੱਲੋਂ ਜਿਹੜਾ ਉਹ ਕੀਤਾ ਗਿਆ। ਹੁਣ ਦੇਖਣਾ ਹੋਵੇਗਾ ਕਿ ਚੰਡੀਗੜ੍ਹ ਦੇ ਵਿੱਚ ਕੱਲ੍ਹ ਸ਼ਾਮ ਨੂੰ 12 ਵਜੇ, ਕੱਲ੍ਹ 12 ਤਰੀਕ ਨੂੰ ਸ਼ਾਮ ਨੂੰ 5 ਵਜੇ ਕੇਂਦਰ ਦੇ ਮੰਤਰੀਆਂ ਦੇ ਨਾਲ ਕਿਸਾਨਾਂ ਦੀ ਸ਼ਾਮ ਨੂੰ ਮੀਟਿੰਗ ਹੋ ਰਹੀ ਹੈ। ਤਿੰਨ ਮੰਤਰੀ ਨੇ ਜਿਹੜੇ ਉਹ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਣਗੇ। ਇੱਕ ਦੌਰ ਦੀ ਪਹਿਲਾਂ ਵੀ ਮੀਟਿੰਗ ਹੋਈ ਹੈਗੀ ਤੇ ਮੀਟਿੰਗ ਤੋਂ ਬਾਅਦ ਦੇਖਣਾ ਹੋਵੇਗਾ ਕਿ ਫੈਸਲਾ ਨਿਕਲਦਾ ਹੈ ਕਿ ਕਿਸਾਨਾਂ ਦੇ ਹੱਕ ਦੇ ਵਿੱਚ ਜਿਹੜੀ ਕਹਿ ਸਕਦੇ ਹਾਂ ਸੈਂਟਰ ਸਰਕਾਰ ਜਿਹੜੀ ਆਉਂਦੀ ਹੈ, ਕਿਉਂਕਿ ਕੱਲ ਨੂੰ ਜਿਹੜੀ ਇਹ ਸਖਤ ਮੀਟਿੰਗ ਹੈ ਜਿਹੜੀ ਉਹ ਰੱਖੀ ਗਈ ਹੈਗੀ। ਮੀਟਿੰਗ ਦੇ ਵਿੱਚ ਤਿੰਨ ਮੰਤਰੀ ਜਿਵੇਂ ਦੱਸਿਆ ਕਿ ਕੇਂਦਰ ਸਰਕਾਰ ਦੇ ਉਹ ਸ਼ਾਮਲ ਹੋਣਗੇ। ਇਹ ਜਾਣਕਾਰੀ ਜਿਹੜੀ ਸਰਵਣ ਸਿੰਘ ਪੰਧੇਰ ਨੇ ਦੱਸੀ ਹੈ ਕਿ ਉਹਨਾਂ ਨੇ ਕਿਹਾ ਕਿ ਕੱਲ ਮੀਟਿੰਗ ਦੇ ਵਿੱਚ ਸ਼ਾਮਲ ਜ਼ਰੂਰ ਹੋਵਾਂਗੇ, ਪਰ ਉਹ ਕਹਿ ਰਹੇ ਨੇ ਕਿ ਅਸੀਂ ਦਿੱਲੀ ਜ਼ਰੂਰ ਜਾਵਾਂਗੇ ਅਗਰ ਮੀਟਿੰਗ ਦੇ ਵਿੱਚ ਕੋਈ ਹੱਲ ਨਾ ਹੋਇਆ। ਵਿੱਕੀ ਬੱਲਰ, Punjab Tak, Sangrur.